ਜਦੋਂ ਵੀ ਪੰਜਾਬ 'ਤੇ ਬਿਪਤਾ ਪੈਂਦੀ ਹੈ, ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਇੱਕ ਦੂਜੇ ਦੀ ਮਦਦ ਕਰਨ ਤੋਂ ਪਿੱਛੇ ਨਹੀਂ ਰਹਿੰਦੇ। ਤੇ ਜੋ ਮੈਂ ਤਸਵੀਰਾਂ ਤੁਹਾਨੂੰ ਬਿਆਨ ਕਰ ਰਿਹਾ, ਇਹ ਤਸਵੀਰਾਂ ਹਨ ਸਾਬਕਾ ਸੈਨਿਕਾਂ ਦੀਆਂ, ਜਿਹੜੇ ਕਿ ਲੰਗਰ ਦੀ ਸੇਵਾ ਜਿਹੜੇ ਬੰਨਾਂ ਦੇ ਉੱਤੇ ਸੇਵਾਦਾਰ ਲੱਗੇ ਹੋਏ ਨੇ, ਉਹਨਾਂ ਲਈ ਕੀਤੀ ਜਾ ਰਹੀ ਹੈ। ਤੇ ਕੱਲ੍ਹ ਪਰਸੋਂ ਦੀ ਗੱਲ ਹੈ, ਮੈਂ ਵੀ ਖੁਦ ਇਹਨਾਂ ਬੰਨਾਂ ਦੇ ਉੱਤੇ ਜਦੋਂ ਕਵਰੇਜ ਕਰਨ ਵਾਸਤੇ ਗਿਆ ਤਾਂ ਇਹ ਸਾਬਕਾ ਸੈਨਿਕ ਲੰਗਰ ਲੈ ਕੇ ਆ ਰਹੇ ਸੀ ਤੇ ਨਾਲ ਇੱਕ ਟੈਂਪੂ ਪਹਿਲਾਂ ਤੋਂ ਹੀ ਉਸ ਜਗ੍ਹਾ ਦੇ ਉੱਤੇ ਲੰਗਰ ਵਰਤਾ ਰਹੇ ਸੀ, ਪ੍ਰਸ਼ਾਦੇ ਵਰਤਾ ਰਹੇ ਸੀ। ਪਰ ਲੇਕਿਨ ਮੇਰੀ ਮੁਲਾਕਾਤ ਇੱਕ ਸਾਬਕਾ ਸੈਨਿਕ ਦੇ ਨਾਲ ਹੋਈ। ਉਹਨਾਂ ਸਾਨੂੰ ਦੱਸਿਆ ਕਿ ਸਾਡਾ ਜਿਹੜਾ ਫਰਜ਼ ਹੈ, ਪਹਿਲਾਂ ਫੌਜ ਦੇ ਵਿੱਚ ਉਹਨਾਂ ਵੱਲੋਂ ਸੇਵਾ ਨਿਭਾਈ ਗਈ ਤੇ ਹੁਣ ਜਿੱਥੇ ਵੀ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਭੀੜ ਪੈਂਦੀ ਹੈ ਤਾਂ ਇਹ ਸੇਵਾ ਕਰਨ ਦੇ ਲਈ ਚੱਲ ਪੈਂਦੇ ਨੇ। ਤੇ ਇਹਨਾਂ ਨੂੰ ਸਲਾਮ ਹੈ, ਸਲੂਟ ਹੈ, ਕਿਉਂਕਿ ਅਸੀਂ ਅੱਜ ਜਿਨ੍ਹਾਂ ਦੇ ਵਿੱਚ ਸਭ ਨੂੰ ਅੱਜ ਇਹ ਪਤਾ ਲੱਗ ਚੁੱਕਿਆ ਹੈ ਕਿ ਮਾਨਵਤਾ ਦੀ ਸੇਵਾ ਹੀ ਸਭ ਤੋਂ ਵੱਡੀ ਸੇਵਾ ਹੈ। ਜੇ ਅਸੀਂ ਇੱਕ ਦੂਜੇ ਦੀ ਆਪਾਂ ਹੈਲਪ ਕਰਾਂਗੇ ਤਾਂ ਹੀ ਪਰਮਾਤਮਾ ਸਾਡੀ ਹੈਲਪ ਕਰੇਗਾ। ਤੇ ਤਸਵੀਰਾਂ ਜਿਹੜੀਆਂ ਬੇਲਾ ਇਲਾਕੇ ਦੇ ਵਿੱਚ ਵੱਖ-ਵੱਖ ਬੰਨਾਂ ਦੇ ਉੱਤੇ ਚੱਲ ਰਹੀ ਜਿਹੜੀ ਕੰਮਾਂ ਦੀਆਂ ਨੇ, ਜਿੱਥੇ ਕਿ ਬਚਾਓ ਰਾਹਤ ਕਾਰਜ ਜਿਹੜੇ ਸ਼ੁਰੂ ਕੀਤੇ ਗਏ ਨੇ ਪ੍ਰਸ਼ਾਸਨ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ। ਪਰ ਲੇਕਿਨ ਅਸੀਂ ਵੀ ਸਲਾਮ ਕਰਦੇ ਹਾਂ ਇਹਨਾਂ ਸਾਬਕਾ ਸੈਨਿਕਾਂ ਨੂੰ। ਧੰਨਵਾਦ।
RTVONE ਵਾਲਿਓ ਜੀ। ਠੀਕ ਆ ਜੀ, ਠੀਕ, ਓਕੇ।
ਉਹ ਹਟਦਾ ਉਹ ਰੁਕ ਜਾ ਯਾਰ।
ਰੋਕ ਲਾ।
ਭੈਣ ਜੀ, ਮੈਂ ਕਹਿੰਦਾ ਵੀ ਜਾ ਕੇ ਇਹ ਸਾਡਾ 98 ਵਰਗਾ ਡਰਾਈਵਰ ਹੈ।
ਰੁਕ ਜਾ, ਰੁਕ ਜਾ ਇੱਕ ਮਿੰਟ ਯਾਰ।
ਇੱਦਾਂ ਹੀ ਦੇ ਦੇ। ਦੇ ਦੇ, ਸਾਰੇ ਦੇ ਦੇ। ਆਹ ਦੇ ਦੇ ਉੱਤੇ ਢੱਕਣ।
ਚਲੋ ਕੋਈ ਨਹੀਂ, ਸੰਗਤਾਂ ਸਭ ਨੂੰ ਖਵਾਓ। ਗੱਡੀ ਹੋਰ ਆ ਰਹੀ ਹੈ ਆਪਣੀ। ਨਾ, ਨਾ, ਬਸ। ਡਟ ਕੇ ਡਿਊਟੀ ਕਰੋ, ਕੋਈ ਨਹੀਂ, ਅਸੀਂ ਵੀ ਕਰਦੇ ਜੀ। ਲਿਆਓ ਜੀ, ਚਲੋ।
ਨਹੀਂ, ਨਹੀਂ, ਰੋਕ ਇੱਕ ਮਿੰਟ। ਨਰਿੰਦਰ, ਤੇਰਾ ਬੈਨਰ ਇੱਕ ਪਾਸੋਂ ਨਿਕਲ ਖੁੱਲ੍ਹ ਗਿਆ।
ਜਮਾਨੇ ਬਾਈ ਜਿਹੜੇ ਮੇਰੇ ਘਰ ਵਾਲਾ ਵੀ ਉੱਥੇ ਲੱਗਿਆ ਹੋਇਆ ਸੀ।